ਮਾੜੀ ਜਿਹੀ ਸੱਟ ਲੱਗ ਜਾਵੇ ਪੁੱਤ ਦੇ ਤੇ ਲੋਕੀ ਬੈਠ ਕੇ ਸਰਾਣੇ ਪੂਰੀ ਰਾਤ ਕੱਟਦੇ। ਕਿੱਥੇ ਕਿੱਥੇ ਜਾ ਕੇ ਨਹੀਂ ਉਹ ਮੱਥੇ ਟੇਕਦੇ ਤੇ ਲਾ ਕੇ ਛਾਤੀਆਂ ਦੇ ਨਾਲ ਨੇ ਔਲਾਦ ਰੱਖਦੇ। ਧੰਨ ਧੰਨ ਮੇਰਾ ਪਿਤਾ ਦਸ਼ਮੇਸ਼ ਪਾਤਸ਼ਾਹ ਜੋ ਇਤਿਹਾਸ ਉੱਤੇ ਏਡਾ ਅਹਿਸਾਨ ਝਾੜ ਗਿਆ। ਲਾਸ਼ ਪੁੱਤ ਦੀ ਮੋਢੇ ਤੇ ਔਖੀ ਇੱਕ ਚੱਕਣੀ ਤੇ ਮੇਰਾ ਬਾਜਾਂ ਵਾਲਾ ਪੁੱਤ ਚਾਰ ਚਾਰ ਵਾਰ ਗਿਆ। ਲਾਸ਼ ਪੁੱਤ ਦੀ ਮੋਢੇ ਤੇ ਔਖੀ ਇੱਕ ਚੱਕਣੀ ਤੇ ਮੇਰਾ ਬਾਜਾਂ ਵਾਲਾ ਪੁੱਤ ਚਾਰ ਚਾਰ ਵਾਰ ਗਿਆ। ਠੰਡੇ ਬੁਰਜਾਂ 'ਚ ਬੈਠੀ ਸੀਗੀ ਮਾਂ ਗੁਜਰੀ ਤੇ ਦਿੱਲੀ ਵਾਲਿਆਂ ਨੇ ਮੰਗ ਲਿਆ ਸੀ ਸੀਸ ਬਾਪ ਦਾ। ਦੋ ਨੀਹਾਂ 'ਚ ਦੋ ਜੰਗ 'ਚ ਸ਼ਹੀਦ ਹੋ ਗਏ, ਜਿਵੇਂ ਖੜ ਗਿਆ ਵਕਤ ਹੋਵੇ ਸੀਗਾ ਜਾਪਦਾ। ਬਸ ਥੋੜੇ ਕੁ ਦਿਨਾਂ 'ਚ ਇੱਕ ਇੱਕ ਕਰਕੇ ਮੇਰਾ ਪਾਤਸ਼ਾਹ ਸੀ ਸਾਰਾ ਪਰਿਵਾਰ ਵਾਰ ਗਿਆ। ਲਾਸ਼ ਪੁੱਤ ਦੀ ਮੋਢੇ ਤੇ ਔਖੀ ਇੱਕ ਚੱਕਣੀ ਤੇ ਮੇਰਾ ਬਾਜਾਂ ਵਾਲਾ ਪੁੱਤ ਚਾਰ ਚਾਰ ਵਾਰ ਗਿਆ। ਮਾੜੀ ਜਿਹੀ ਸੱਟ ਲੱਗ ਜਾਵੇ ਪੁੱਤ ਦੇ ਤੇ ਲੋਕੀ ਬੈਠ ਕੇ ਸਰਾਣੇ ਪੂਰੀ ਰਾਤ ਕੱਟਦੇ। ਕਿੱਥੇ ਕਿੱਥੇ ਜਾ ਕੇ ਨਹੀਂ ਉਹ ਮੱਥੇ ਟੇਕਦੇ ਤੇ ਲਾ ਕੇ ਛਾਤੀਆਂ ਦੇ ਨਾਲ ਨੇ ਔਲਾਦ ਰੱਖਦੇ। ਧੰਨ ਧੰਨ ਮੇਰਾ ਪਿਤਾ ਦਸ਼ਮੇਸ਼ ਪਾਤਸ਼ਾਹ ਜੋ ਇਤਿਹਾਸ ਉੱਤੇ ਏਡਾ ਅਹਿਸਾਨ ਝਾੜ ਗਿਆ। ਲਾਸ਼ ਪੁੱਤ ਦੀ ਮੋਢੇ ਤੇ ਔਖੀ ਇੱਕ ਚੱਕਣੀ ਤੇ ਮੇਰਾ ਬਾਜਾਂ ਵਾਲਾ ਪੁੱਤ ਚਾਰ ਚਾਰ ਵਾਰ ਗਿਆ। ਲਾਸ਼ ਪੁੱਤ ਦੀ ਮੋਢੇ ਤੇ ਔਖੀ ਇੱਕ ਚੱਕਣੀ ਤੇ ਮੇਰਾ ਬਾਜਾਂ ਵਾਲਾ ਪੁੱਤ ਚਾਰ ਚਾਰ ਵਾਰ ਗਿਆ। ਠੰਡੇ ਬੁਰਜਾਂ 'ਚ ਬੈਠੀ ਸੀਗੀ ਮਾਂ ਗੁਜਰੀ ਤੇ ਦਿੱਲੀ ਵਾਲਿਆਂ ਨੇ ਮੰਗ ਲਿਆ ਸੀ ਸੀਸ ਬਾਪ ਦਾ। ਦੋ ਨੀਹਾਂ 'ਚ ਦੋ ਜੰਗ 'ਚ ਸ਼ਹੀਦ ਹੋ ਗਏ, ਜਿਵੇਂ ਖੜ ਗਿਆ ਵਕਤ ਹੋਵੇ ਸੀਗਾ ਜਾਪਦਾ। ਬਸ ਥੋੜੇ ਕੁ ਦਿਨਾਂ 'ਚ ਇੱਕ ਇੱਕ ਕਰਕੇ ਮੇਰਾ ਪਾਤਸ਼ਾਹ ਸੀ ਸਾਰਾ ਪਰਿਵਾਰ ਵਾਰ ਗਿਆ। ਲਾਸ਼ ਪੁੱਤ ਦੀ ਮੋਢੇ ਤੇ ਔਖੀ ਇੱਕ ਚੱਕਣੀ ਤੇ ਮੇਰਾ ਬਾਜਾਂ ਵਾਲਾ ਪੁੱਤ ਚਾਰ ਚਾਰ ਵਾਰ ਗਿਆ।
ਮਾੜੀ ਜਿਹੀ ਸੱਟ ਲੱਗ ਜਾਵੇ ਪੁੱਤ ਦੇ ਤੇ ਲੋਕੀ ਬੈਠ ਕੇ ਸਰਾਣੇ ਪੂਰੀ ਰਾਤ ਕੱਟਦੇ। ਕਿੱਥੇ ਕਿੱਥੇ ਜਾ ਕੇ ਨਹੀਂ ਉਹ ਮੱਥੇ ਟੇਕਦੇ ਤੇ ਲਾ ਕੇ ਛਾਤੀਆਂ ਦੇ ਨਾਲ ਨੇ ਔਲਾਦ ਰੱਖਦੇ। ਧੰਨ ਧੰਨ ਮੇਰਾ ਪਿਤਾ ਦਸ਼ਮੇਸ਼ ਪਾਤਸ਼ਾਹ ਜੋ ਇਤਿਹਾਸ ਉੱਤੇ ਐਡਾ ਅਹਿਸਾਨ ਝਾੜ ਗਿਆ। ਲਾਸ਼ ਪੁੱਤ ਦੀ ਮੋਢੇ ਤੇ ਔਖੀ ਇੱਕ ਚੱਕਣੀ ਤੇ ਮੇਰਾ ਬਾਜਾਂ ਵਾਲਾ ਪੁੱਤ ਚਾਰ ਚਾਰ ਵਾਰ ਗਿਆ। ਲਾਸ਼ ਪੁੱਤ ਦੀ ਮੋਢੇ ਤੇ ਔਖੀ ਇੱਕ ਚੱਕਣੀ ਤੇ ਮੇਰਾ ਬਾਜਾਂ ਵਾਲਾ ਪੁੱਤ ਚਾਰ ਚਾਰ ਵਾਰ ਗਿਆ। ਠੰਡੇ ਬੁਰਜਾਂ 'ਚ ਬੈਠੀ ਸੀਗੀ ਮਾਂ ਗੁਜਰੀ ਤੇ ਦਿੱਲੀ ਵਾਲਿਆਂ ਨੇ ਮੰਗ ਲਿਆ ਸੀ ਸੀਸ ਬਾਪ ਦਾ। ਦੋ ਨੀਹਾਂ 'ਚ ਦੋ ਜੰਗ 'ਚ ਸ਼ਹੀਦ ਹੋ ਗਏ, ਜਿਵੇਂ ਖੜ ਗਿਆ ਵਕਤ ਹੋਵੇ ਸੀਗਾ ਜਾਪਦਾ। ਬਸ ਥੋੜੇ ਕੁ ਦਿਨਾਂ 'ਚ ਇੱਕ ਇੱਕ ਕਰਕੇ ਮੇਰਾ ਪਾਤਸ਼ਾਹ ਸੀ ਸਾਰਾ ਪਰਿਵਾਰ ਵਾਰ ਗਿਆ। ਲਾਸ਼ ਪੁੱਤ ਦੀ ਮੋਢੇ ਤੇ ਔਖੀ ਇੱਕ ਚੱਕਣੀ ਤੇ ਮੇਰਾ ਬਾਜਾਂ ਵਾਲਾ ਪੁੱਤ ਚਾਰ ਚਾਰ ਵਾਰ ਗਿਆ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।